ड्राइव चलाई जा रही है, उसके बारे में बताएं और क्या क्या प्रोग्राम?
जी, जैसे कि आप सब जानते हैं कि सिखों के नौवें गुरु धन धन श्री गुरु तेग बहादुर साहिब जी की 350 साला शहादत पुरब मनाए जा रहे हैं श्री अनंदपुर साहिब में बहुत श्रद्धा और सत्कार से साथ, जहाँ जिसमें हमें उम्मीद है कि 1 करोड़ से ज़्यादा संगत यहाँ नतमस्तक होने आएगी। उन सब की तैयारियों को लेकर आज हमने एक सफाई मुहिम का अभियान किया, का आगाज़ किया, जिसमें हमारे सारे वर्कर्स, हमारे सारे काउंसलर साहिबान, सारे ऑफिसर्स, पूरे शहरवासी लगे हैं और पूरे शहर को रोज़ाना हर रोज़ हम खुद 7 से 8 बजे तक खुद भी लगा करेंगे, एक सफाई सेवक बनकर पूरे शहर को साफ करेंगे।
सर, प्रोग्राम क्या क्या?
20 नवंबर श्री अनंदपुर साहिब में बहुत सारे प्रोग्राम हो रहे हैं, जिसमें से 20 नवंबर को लाइट एंड साउंड शो है। 22 नवंबर को नगर कीर्तन पूरे देश से श्री अनंदपुर साहब आएंगे। 23 नवंबर को सर्वधर्म सम्मेलन है, जिसमें हर धर्म के, हर विचारधारा के जो संत हैं, महापुरुष हैं, जो हमारे रिलीजियस फिगर्स हैं, वो आएंगे। 24 तारीख को सीस भेंट नगर कीर्तन है, विधानसभा का स्पेशल सेशन है। 23 और 24 को दोनों दिन शाम में कीर्तन दरबार है। 25 को सरबत दा भला एकत्रता है। श्री अनंदपुर साहिब में पहली बारी, नॉर्थ इंडिया में पहली बारी 23 तारीख से लेकर 29 तारीख तक रोज़ाना विरासत खालसा में ड्रोन शो होगा, 500 ड्रोन्स का। तो बहुत सारे ऐसे, बहुत सारे और भी बहुत सारे इवेंट्स हैं। पूरे शहर को इंच इंच साफ किया जा रहा है, सजाया जा रहा है, धोया जा रहा है संगत की आमद के लिए।
सर, एसजीपीसी से परमिशन मांगी?
देखो, बिल्कुल गलत खबर है। एसजीपीसी हमें हर संपूर्ण सहयोग दे रहे हैं और जहाँ भी उनकी तरफ से कोई भी सरकार को दिशा निर्देश आती है, हम उसका भी पालन करते हैं। उनकी तरफ से कोई रिक्वेस्ट आती है, हम उसको भी करते हैं। ये गुरु साहब का पर्व है, इसमें हमें सबका साथ चाहिए और जो हमारी ड्यूटी लगेगी हम
ਸਰ, ਸੰਗਰੂਰ ਇਲੈਕਸ਼ਨ।
ਕਰਨਾ ਚਾਹੋਗੇ, ਕਿਸ ਤਰੀਕੇ ਨਾਲ ਸਫਾਈ?
ਜੀ, ਅੱਜ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਅਤੇ ਡੀਸੀ ਸਾਹਿਬ ਜੀ ਵੱਲੋਂ ਤੇ ਕੌਂਸਲ ਅਨੰਦਪੁਰ ਸਾਹਿਬ ਵੱਲੋਂ ਜਿਹੜੀ ਹੈ ਸਫਾਈ ਦੀ ਮੁਹਿੰਮ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਵੱਡੇ ਪੱਧਰ ਤੇ ਆਰੰਭ ਕੀਤੀ ਗਈ ਹੈ, ਜਿਹਦੇ ਵਿੱਚ ਲਗਾਤਾਰ ਜਿਹੜੀ ਹੈਗੀ ਹੈ ਸਫਾਈ ਚੱਲ ਰਹੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਵੀ ਹੈ, ਜੋ ਕਿ ਵੱਡੀ ਦਿੱਕਤ ਬਣੀ ਹੋਈ ਹੈ। ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਤੇ ਕਾਫੀ ਜ਼ਿਆਦਾ ਪਸ਼ੂ ਬਾਹਰ ਕੱਢਤੇ ਗਏ ਹੈ ਤੇ ਮੁਹਿੰਮ ਲਗਾਤਾਰ ਜਾਰੀ ਹੈ। ਅਵਾਰਾ ਪਸ਼ੂ ਨੂੰ ਵੀ 5-4 ਦਿਨ ਦੇ ਵਿੱਚ ਲੱਗਦਾ ਬਿਲਕੁਲ ਅਸੀਂ ਸ਼ਹਿਰ ਨੂੰ ਅਵਾਰਾ ਪਸ਼ੂ ਤੋਂ ਮੁਕਤ ਕਰ ਦੇਵਾਂਗੇ। ਤੇ ਸਫਾਈ ਸੇਵਕਾਂ ਦੇ, ਜਿੱਥੇ ਤੱਕ ਸਫਾਈ ਸੇਵਕਾਂ ਦੀ ਗੱਲ ਹੈ, ਸਾਡੇ ਕੋਲ 100 ਦੇ ਲਗਭਗ ਸਫਾਈ ਸੇਵਕ ਆਪਣਾ ਹੈ, 500 ਸਫਾਈ ਸੇਵਕ ਸਾਨੂੰ ਬਾਹਰਲੀਆਂ ਨਗਰ ਕੌਂਸਲਾਂ ਤੋਂ ਸਾਨੂੰ ਮਿਲ ਰਿਹਾ ਹੈ। ਤੇ ਜਿਹੜੇ ਕਿ ਜਿਵੇਂ ਅੱਜ ਡੀਸੀ ਸਾਹਿਬ ਨੇ ਦੱਸਿਆ ਕਿ ਅੱਜ ਸਾਡੇ ਕੋਲ ਸਾਰੇ ਪਹੁੰਚ ਜਾਣਗੇ ਤੇ 700 ਦੇ ਲਗਭਗ ਸਫਾਈ ਸੇਵਕ ਇੱਥੇ ਕੰਮ ਕਰਨਗੇ।
ਤੇ ਸ਼ਹਿਰ ਨੂੰ ਜਿਵੇਂ 10 ਸੈਕਟਰਾਂ ਦੇ ਵਿੱਚ ਵੰਡਿਆ ਗਿਆ ਹੈ। ਹਰੇਕ ਸੈਕਟਰ ਦੇ ਵਿੱਚ ਇੱਕ ਇੱਕ ਸੈਨੇਟਰੀ ਇੰਸਪੈਕਟਰ ਤਾਇਨਾਤ ਕੀਤਾ ਗਿਆ ਹੈ ਤੇ ਜਿਵੇਂ ਸਾਨੂੰ ਮਸ਼ੀਨਰੀ ਵੀ ਬਾਹਰਲੀ ਨਗਰ ਕੌਂਸਲਾਂ ਤੋਂ ਵੀ ਮਿਲ ਰਹੀ ਹੈ ਤੇ ਆਪਣੀ ਕੌਂਸਲ ਤੋਂ ਵੀ। ਔਰ ਜਿੱਥੇ ਤੱਕ ਜਿਹੜੇ ਸ਼ਹਿਰ ਦੇ ਵਿੱਚ ਰਿਪੇਅਰ ਵਗੈਰਾ ਦੇ ਕੰਮ ਹੈ ਜਾਂ ਕੋਈ ਨਾਲੀਆਂ ਵਗੈਰਾ ਕਵਰ ਕਰਨ ਦੇ ਕੰਮ ਹੈ ਜਾਂ ਲਾਈਟਾਂ ਦੇ ਪ੍ਰਬੰਧ ਹੈ, ਸੀਸੀਟੀਵੀ ਦੇ ਪ੍ਰਬੰਧ ਹੈ, 15 ਕਰੋੜ ਰੁਪਏ ਦੇ ਨਾਲ ਲਗਭਗ ਉਹ ਵੀ ਕੰਮ ਚੱਲ ਰਹੇ ਆ ਵੱਡੇ ਪੱਧਰ ਤੇ, ਜੋ ਕਿ ਜਲਦ ਹੀ ਮੁਕੰਮਲ ਹੋ ਜਾਣਗੇ। ਅਸੀਂ ਬਾਹਰੋਂ ਆਉਣ ਵਾਲੀ ਸੰਗਤ ਨੂੰ ਕਹਿੰਦੇ ਹਾਂ ਕਿ ਵੱਧ ਚੜ੍ਹ ਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਜਿਹੜੇ ਮਨਾਏ ਜਾ ਰਹੇ ਉਹਨਾਂ ਦੇ ਨਤਮਸਤਕ ਹੋਣ ਤੇ ਇੱਥੇ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ। ਜੋ ਵੀ ਜਿਵੇਂ ਕੋਈ ਕੁਛ ਉਹ ਖਾਂਦੇ ਪੀਂਦੇ ਆ, ਕੁਛ ਵੀ ਹੈ, ਕੋਈ ਜਿਵੇਂ ਕੋਈ ਆਈਸਕ੍ਰੀਮ ਖਾ ਰਿਹਾ, ਕੁਛ ਖਾ ਰਿਹਾ, ਕੋਈ ਚੱਕ ਕੇ ਪੈਕਟ ਹੈ, ਜੋ ਵੀ ਹੈ, ਉਸ ਨੂੰ ਕੂੜੇਦਾਨ ਦੇ ਵਿੱਚ ਪਾਇਆ ਜਾਵੇ। ਤੁਹਾਨੂੰ ਹਰ ਥਾਂ ਥਾਂ ਤੇ ਡਸਟਬਿਨ ਲੱਗੇ ਹੋਏ ਮਿਲਣਗੇ ਤੇ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ। ਜੀ ਜੀ, ਇਹ ਮੁਹਿੰਮ ਇਸੇ ਤਰ੍ਹਾਂ ਜਾਰੀ ਰਹੇਗੀ।
ਸਰ, ਅੱਜ ਸਫਾਈ ਮੁਹਿੰਮ ਦੇ ਆਗਾਜ਼ ਕੀਤਾ ਗਿਆ ਜੀ, ਕਿਆ ਕਿਆ ਪ੍ਰੋਗਰਾਮ ਹੈ?
ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸ਼ਹੀਦੀ ਦਿਹਾੜਾ ਆ ਰਿਹਾ ਹੈ, ਅਸੀਂ ਸਾਰੇ ਜਾਣਦੇ ਹਾਂ। ਤੇ ਅਸੀਂ ਸਾਰੇ ਰਲ ਮਿਲ ਕੇ ਇਸ ਪਾਵਨ ਧਰਤੀ ਦੇ ਵਿੱਚ ਸਫਾਈ ਦੀ ਅੱਜ ਮੰਤਰੀ ਸਾਹਿਬ ਦੇ ਰਹਿਨੁਮਾਈ ਦੇ ਵਿੱਚ ਇਸ ਦਾ ਆਗਾਜ਼ ਕੀਤਾ ਹੈਗਾ ਹੈ। ਸ਼ਤਾਬਦੀ ਦੇ ਮੱਦੇਨਜ਼ਰ ਸਫਾਈਆਂ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਜਾਵੇਗਾ। ਪੂਰੇ ਸ਼ਹਿਰ ਨੂੰ 10 ਸੈਕਟਰਾਂ ਦੇ ਵਿੱਚ ਵੰਡਿਆ ਜਾਵੇਗਾ। ਕਰੀਬ 500 ਸਫਾਈ ਕਰਮਚਾਰੀ ਅੱਜ ਹੀ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਪਹੁੰਚ ਜਾਣਗੇ। ਅਸੀਂ ਇਹਨਾਂ ਦੀ ਕੱਲ੍ਹ ਟ੍ਰੇਨਿੰਗ ਕਰਾਵਾਂਗੇ, ਤਾਂ ਫਿਰ ਕਰੀਬ 700 ਸਫਾਈ ਕਰਮਚਾਰੀ ਲਗਾਤਾਰ ਅਗਲੇ 2 ਹਫ਼ਤੇ ਇੱਥੇ ਸਫਾਈ ਵਾਸਤੇ ਤਾਇਨਾਤ ਰਹਿਣਗੇ। ਅਸੀਂ ਬਹੁਤ ਡਿਟੇਲ ਵਿੱਚ ਪਲੈਨਿੰਗ ਕੀਤੀ ਹੈ ਵੀ ਕਿਸ ਤਰ੍ਹਾਂ ਹਰ ਜਗ੍ਹਾ ਡਸਟਬਿਨਸ ਤਾਇਨਾਤ ਕੀਤੇ ਜਾਣਗੇ, ਕਿਸ ਤਰ੍ਹਾਂ ਕੂੜਾ ਨਾ ਕੇਵਲ ਗਲੀਆਂ ਚੋਂ, ਨਾ ਕੇਵਲ ਨਾਲੀਆਂ ਚੋਂ, ਬਲਕਿ ਲੰਗਰਾਂ ਦੇ ਵਿੱਚੋਂ ਵੀ ਜੋ ਵੀ ਵੇਸਟ ਜਨਰੇਟ ਹੁੰਦਾ ਹੈ, ਉਸ ਨੂੰ ਕਿਸ ਤਰ੍ਹਾਂ ਰਿਮੂਵ ਕੀਤਾ ਜਾਏਗਾ। ਹਰ ਚੀਜ਼ ਦੀ ਪਲੈਨਿੰਗ ਕੀਤੀ ਜਾ ਰਹੀ ਹੈ। ਇਹ ਜਿਹੜੇ 10 ਸੈਕਟਰ ਬਣਾਏ ਜਾ ਰਹੇ ਹੈ, ਹਰੇਕ ਦੇ ਵਿੱਚ ਇੱਕ ਯੰਗ ਆਈਏਐਸ ਆਫੀਸਰ ਇਸ ਨੂੰ ਮੌਕੇ ਦੇ ਉੱਤੇ ਤੈਨਾਤ ਰਹਿ ਕੇ ਇਸ ਦਾ ਸੁਪਰਵਿਜ਼ਨ ਕਰਨਗੇ ਤੇ ਬਹੁਤ ਡਿਟੇਲ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ, ਭਾਵੇਂ ਉਹ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਨਾਲੀਆਂ ਨੂੰ ਢੱਕਣ ਦਾ ਪ੍ਰੋਗਰਾਮ ਹੈ, ਭਾਵੇਂ ਉਹ ਸਟਰੀਟ ਲਾਈਟਸ ਨੂੰ ਮੁਰੰਮਤ ਕਰਨ ਦਾ ਪ੍ਰੋਗਰਾਮ ਹੈ, ਭਾਵੇਂ ਉਹ ਪਖਾਨੇ ਉਹਨਾਂ ਦੀ ਮੁਰੰਮਤ ਕਰਨ ਦਾ ਪ੍ਰੋਗਰਾਮ ਹੈ, ਹਰ ਚੀਜ਼ ਦਾ ਬਹੁਤ ਧਿਆਨ ਦਿੱਤਾ ਜਾ ਰਿਹਾ ਹੈ ਤੇ ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਕਿ ਅਸੀਂ ਹਰ ਤਰੀਕੇ ਦੀ ਸੁਵਿਧਾ ਸੰਗਤਾਂ ਵਾਸਤੇ ਸਮੇਂ ਸਿਰ ਮੁਹੱਈਆ ਕਰਾ ਸਕੀਏ। ਅਸੀਂ ਸਭ ਤੋਂ ਪਹਿਲਾਂ ਤਾਂ ਇੱਥੇ ਤਿੰਨ ਟੈਂਟ ਸਿਟੀ ਬਣਾਏ ਜਾ ਰਹੇ ਹਾਂ, ਜਿਹਦੇ ਵਿੱਚ ਕਰੀਬ 10,000 ਸੰਗਤਾਂ ਦੇ ਰੁਕਣ ਦੇ ਪ੍ਰਬੰਧ ਹੋਏਗਾ। ਫ੍ਰੀ ਆਫ ਕਾਸਟ ਉਹ ਇਸ ਨੂੰ ਬੁੱਕ ਕਰਕੇ ਰੁਕ ਸਕਦੇ ਨੇ। ਨਾਲ ਹੀ ਟ੍ਰੈਫਿਕ ਮੈਨੇਜਮੈਂਟ ਵਾਸਤੇ ਅਸੀਂ ਇੱਕ ਨੋ ਵਹੀਕਲ ਜ਼ੋਨ ਬਣਾ ਰਹੇ ਹਾਂ, ਤਾਂ ਜੋ ਕਿ ਜ਼ਿਆਦਾ ਸੰਗਤਾਂ ਦੇ ਵਿੱਚ ਵੀ ਜੇ ਗੱਡੀਆਂ ਰਹਿਣਗੀਆਂ ਤਾਂ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਕਰਕੇ ਨੋ ਵਹੀਕਲ ਜ਼ੋਨ ਬਣਾਇਆ ਜਾ ਰਿਹਾ ਹੈ। ਪਰ ਇਹਦੇ ਨਾਲ ਨਾਲ ਸ਼ਟਲ ਸਰਵਿਸ ਪ੍ਰੋਵਾਈਡ ਕੀਤੀ ਜਾ ਰਹੀ ਹੈ, ਭਾਵੇਂ ਉਹ ਬੱਸਾਂ ਹੋਣ, ਭਾਵੇਂ ਮਿਨੀ ਬੱਸਾਂ ਹੋਣ, ਭਾਵੇਂ ਈ ਰਿਕਸ਼ਾਜ਼ ਹੋਣ, ਸ਼ਟਲ ਸਰਵਿਸਿਜ਼ ਵੀ ਕਾਫੀ ਪ੍ਰੋਵਾਈਡ ਕੀਤੀ ਜਾ ਰਹੀ ਹੈ ਤਾਂ ਜੋ ਸੰਗਤਾਂ ਨੂੰ ਪਹੁੰਚਣ ਦੇ ਵਿੱਚ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
26 ਮੋਬਾਈਲ ਟਾਇਲਟ ਵੈਨਸ ਲਗਾਈਆਂ ਜਾ ਰਹੀਆਂ ਨੇ, 10 ਸਾਡੇ ਰੈਗੂਲਰ ਪਖਾਨੇ ਹੋਣਗੇ, ਤਾਂ ਕਰੀਬ 500 ਤੋਂ ਲੈ ਕੇ 1000 ਸਾਡੇ ਪਖਾਨੇ ਵੀ ਇੱਥੇ ਲਗਾਏ ਜਾ ਰਹੇ ਹੈ। ਪਾਰਕਿੰਗ ਦੀਆਂ 30 ਅਲੱਗ-ਅਲੱਗ ਸਾਈਟਸ ਤਿਆਰ ਕੀਤੀਆਂ ਗਈਆਂ ਨੇ, ਜਿਹਦੇ ਵਿੱਚ 101 ਏਕੜ ਦੀ ਟੋਟਲ ਪਾਰਕਿੰਗ ਦੀ ਸਪੇਸ ਹੋਏਗੀ। ਇਹਦੇ ਵਿੱਚ ਕਰੀਬ 55 ਏਕੜ ਦੀ ਸਾਡੀ ਕੈਟੇਗਰੀ ਏ ਪਾਰਕਿੰਗ ਹੈ, ਜਿਹਦੇ ਵਿੱਚ ਸੀਸੀਟੀਵੀ ਤੋਂ ਲੈ ਕੇ ਨਹਾਉਣ ਦੀ ਵੀ ਸੁਵਿਧਾ ਉਹਦੇ ਵਿੱਚ ਤੈਨਾਤ ਰਹੇਗੀ। ਇਸ ਪ੍ਰਕਾਰ ਹਰ ਤਰੀਕੇ ਦੀ ਸੁਵਿਧਾ ਪ੍ਰੋਵਾਈਡ ਕੀਤੀ ਜਾ ਰਹੀ ਹੈ।